ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਡੱਬਿਆਂ ਵਿੱਚ ਦਿੱਤੇ ਹੋਏ ਸ਼ਬਦਾਂ ਵਿੱਚੋਂ ਕੋਈ 8 ਸਾਰਥਕ ਸ਼ਬਦ ਬਣਾਵਾਂਗੇ। ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇੱਕ ਡੱਬਾ ਦਿੱਤਾ ਗਿਆ ਹੈ ਜਿਹਦੇ ਵਿੱਚ ਵੱਖ-ਵੱਖ ਅਕਸ਼ਰ ਮਾਤਰਾ ਸਹਿਤ ਲਿਖੇ ਹੋਏ ਹੈ। ਆਵਾਜ਼ਾਂ ਕੱਢਦੇ ਹੋਏ ਅਸੀਂ ਨਵੇਂ ਸ਼ਬਦ ਬਣਾਵਾਂਗੇ। ਜਿਵੇਂ ਆਪਾਂ ਦੇਖ ਰਹੇ ਹਾਂ, ਪਹਿਲਾ ਸ਼ਬਦ ਇੱਥੇ ਲਿਖਿਆ ਹੋਇਆ ਭੂ ਆ। ਭੂਆ ਇੱਕ ਨਵਾਂ ਸ਼ਬਦ ਬਣ ਗਿਆ। ਅਸੀਂ ਪੁੱਤ ਇਹ 'ਚ ਸਾਰਥਕ ਸ਼ਬਦ ਹੀ ਬਣਾਉਣੇ ਆ। ਸਾਰਥਕ ਦਾ ਮਤਲਬ ਹੁੰਦਾ ਜਿਸ ਸ਼ਬਦ ਦਾ ਕੋਈ ਅਰਥ ਹੋਵੇ। ਦੂਸਰਾ ਸ਼ਬਦ ਤੁਸੀਂ ਲੱਭ ਰਹੇ ਹੋਵੋਗੇ, ਲੱਭੋ, ਸ਼ਾਬਾਸ਼। ਹਾਂ, ਇੱਕ ਮੈਨੂੰ ਇੱਥੇ ਸ਼ਬਦ ਲੱਭਿਆ ਹੈ ਵਿਚਾਰਾ। ਹਾਂ, ਵੈਰੀ ਗੁੱਡ। ਅਗਲਾ ਸ਼ਬਦ ਆਪਾਂ ਨੂੰ ਹੋਰ ਲੱਭ ਗਿਆ ਇੱਕ, ਤੁਸੀਂ ਵੀ ਕੋਸ਼ਿਸ਼ ਕਰੋ, ਮੈਂ ਦੱਸਦੀ ਹਾਂ ਤੁਹਾਨੂੰ। ਹਰਿਦੁਆਰ, ਵੈਰੀ ਗੁੱਡ। ਹਰਿਦੁਆਰ ਸ਼ਬਦ ਲੱਭਿਆ ਆਪਾਂ ਨੇ ਇੱਕ ਹੋਰ। ਚੌਥਾ ਸ਼ਬਦ ਪਿਤਾ, ਸ਼ਾਬਾਸ਼। ਹਾਂਜੀ, ਅਗਲਾ ਸ਼ਬਦ ਹੈਗਾ ਉੱਤਰ। ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਅਤੇ ਤੁਸੀਂ ਆਪਣੀ ਕਾਪੀ ਦੇ ਉੱਤੇ ਇਹ ਡੱਬਾ ਬਣਾ ਕੇ ਅਤੇ ਨਵੇਂ ਨਵੇਂ ਸ਼ਬਦ ਅਸੀਂ ਬਣਾਉਣੇ ਹੈਗੇ ਆ। ਇੱਕ ਮੈਨੂੰ ਸ਼ਬਦ ਇਹਦੇ 'ਚੋਂ ਲੱਭਿਆ ਛੱਲੀਆਂ, ਦੋ ਛੱਲੀਆਂ, ਦੋ ਵੀ ਪਾਇਆ ਹੋਇਆ ਅੱਗੇ, ਠੀਕ ਹੈ। ਹਾਂ, ਇੱਕ ਅੱਗੇ ਹੋਰ ਸ਼ਬਦ ਲੱਭਿਆ ਪਰੋਸਿਆ। ਅਗਲਾ ਸ਼ਬਦ ਹੈ ਤਕੜਾ। ਇੱਕ ਮੈਨੂੰ ਹੋਰ ਸ਼ਬਦ ਲੱਭਿਆ ਉਡਾਨ। ਇੱਕ ਹੋਰ ਸ਼ਬਦ ਲੱਭ ਗਿਆ ਇਸ਼ਨਾਨ। ਮੈਨੂੰ ਉਮੀਦ ਹੈ ਬੱਚਿਓ, ਸਕਰੀਨ ਵੱਲ ਦੇਖਦੇ ਹੋਏ ਤੁਸੀਂ ਇਹ ਸਾਰੇ ਸ਼ਬਦ ਬਣਾ ਲਏ ਹੋਣਗੇ। ਤਾਂ ਹੋਰ ਬਹੁਤ ਸਾਰੇ ਡੱਬੇ ਤੁਹਾਨੂੰ ਮੈਂ ਦੇਊਂਗੀ, ਆਪਾਂ ਕੱਲ੍ਹ ਨੂੰ ਵੀ ਕੰਮ ਕਰਾਂਗੇ। ਹਰ ਰੋਜ਼ ਛੁੱਟੀਆਂ ਦੇ ਵਿੱਚ ਜਿਵੇਂ ਪੰਜਾਬ ਸਰਕਾਰ ਨੇ ਆਪਾਂ ਨੂੰ ਸਰਦੀ ਕਾਰਨ ਘਰੇ ਰਹਿਣ ਵਾਸਤੇ ਕਿਹਾ, ਤਾਂ ਆਪਾਂ ਘਰੇ ਰਹਿੰਦੇ ਹੋਏ ਨਵਾਂ ਕੰਮ ਕਰਾਂਗੇ। ਅੱਜ ਦਾ ਕੰਮ ਆਪਾਂ ਨੇ ਇੱਥੋਂ ਤੱਕ ਸਿੱਖਣਾ ਸੀਗਾ। ਕੱਲ੍ਹ ਨੂੰ ਆਪਾਂ ਨਵੇਂ ਕੰਮ ਦੇ ਨਾਲ ਮਿਲਾਂਗੇ। ਧੰਨਵਾਦ।